ਔਰ ਇੱਕਦਮ ਇੱਕ ਟਿਕਟ ਅਨਾਉਂਸ ਹੋ ਜਾਣੀ, ਕਿਆ ਤੁਹਾਨੂੰ ਪਤਾ ਸੀ ਤੁਹਾਡੀ ਟਿਕਟ ਕੱਟ ਕੇ ਕਿਸੇ ਹੋਰ ਨੂੰ ਦਿੱਤੀ ਜਾ ਰਹੀ?
ਇਹ ਪਹਿਲੀ ਵਾਰ ਨਹੀਂ ਹੋਇਆ ਜੀ, ਅੱਗੇ ਵੀ ਟਿਕਟਾਂ ਟੁਕਟਾਂ ਤਾਂ ਕੱਟਦੀਆਂ ਰਹਿੰਦੀਆਂ, ਸਾਰੀਆਂ ਪਾਰਟੀਆਂ 'ਚ ਚੱਲਦਾ ਸਿਸਟਮ। ਮੈਨੂੰ ਪਹਿਲੇ ਪਤਾ ਸੀ ਇੱਕ ਡੇਢ ਮਹੀਨੇ ਤੋਂ। ਪਿਛਲੀ ਤੇਰਾਂ ਤਰੀਕ ਨੂੰ ਮੈਨੂੰ ਬੁਲਾਇਆ ਸੀ ਸੀ ਐਮ ਸਾਹਿਬ ਨੇ ਦਿੱਲੀ, ਕੇਜਰੀਵਾਲ ਸਾਹਿਬ ਨੇ, ਵੀ ਅਸੀਂ ਤੁਹਾਨੂੰ ਇਲੈਕਸ਼ਨ ਨਹੀਂ ਲੜਨਾ। ਮੈਂ ਕਿਹਾ ਠੀਕ ਹੈ ਸਰ, ਪਰ ਮੈਂ ਉਹਨਾਂ ਨੂੰ ਦੱਸ ਕੇ ਆਇਆ ਸੀ ਗੱਲ ਕਿ ਇੱਕ ਬਲੈਕੀਆ ਬੰਦਾ ਹੈ, ਰਾਘਵ ਨੂੰ ਟਿਕਟ ਦੇਣੀ ਚਾਹੁੰਦਾ। ਰਾਘਵ ਉੱਥੇ ਬੈਠਾ ਸੀ ਕਿ ਇਸ ਬਲੈਕੀਆ ਨੂੰ ਟਿਕਟ ਨਾ ਦਿਓ, ਮੈਂ ਪਾਰਟੀ ਦੇ ਨਾਲ ਨਹੀਂ ਚੱਲਾਂਗਾ, ਇਸ ਬੰਦੇ ਨਾਲ ਨਹੀਂ ਚੱਲ ਸਕਦਾ, ਤੁਸੀਂ ਹੋਰ ਜਿਸ ਮਰਜ਼ੀ ਕੈਂਡੀਡੇਟ ਨੂੰ ਦੇ ਦਿਓ। ਫਿਰ ਜਿਹੜੇ ਇੱਥੇ ਦੇ ਹੋਰ ਬੰਦੇ ਸੀ, ਜਰਨੈਲ ਸਿੰਘ ਔਲਖ, ਹਰਪ੍ਰੀਤ ਕਾਹਲੋਂ, ਕਮਲ ਕਿਸ਼ੋਰ ਸ਼ਰਮਾ, ਰਾਮ ਕਮਲ ਮੁਕਾਰੀ, ਇਹਨਾਂ ਨੂੰ ਮੈਂ ਦੱਸਿਆ ਵੀ ਆਹ ਪ੍ਰੋਬਲਮ ਚੱਲਦੀ ਹੈ। ਇਹਨਾਂ ਨੇ ਲਿਖ ਕੇ ਪਾਇਆ ਪਾਰਟੀ ਨੂੰ ਵੀ ਇਸ ਬਲੈਕੀਆ ਨੂੰ ਟਿਕਟਾਂ ਦਿਓ, ਸਾਡੇ ਚੌਹਾਂ 'ਚੋਂ ਜਿਹਨੂੰ ਮਰਜ਼ੀ ਦਿਓ। ਫਿਰ ਮੈਂ ਵੀ ਪਾਰਟੀ ਨੂੰ ਮੈਸੇਜ ਕਰਿਆ ਕਿ ਤੁਸੀਂ, ਮੈਂ ਇਹਨਾਂ ਦੀ ਹਮਾਇਤ ਕਰਾਂਗਾ ਜਿਹਨੂੰ ਤੁਸੀਂ ਟਿਕਟ ਦਿਓਗੇ, ਜੋ ਮੇਰੇ ਵੱਲ ਤੇ ਪਾਰਟੀ ਡਿਊਟੀ ਲਾਉਂਗੀ, ਵੱਧ ਤੋਂ ਵੱਧ ਖਰਚਾ ਵਾਸਤੇ ਜੋ ਵੀ ਹੋਊਗਾ ਮੈਂ ਇਹਦੀ ਮਦਦ ਕਰਾਂਗਾ, ਲੋਕਾਂ 'ਚ ਵੀ ਜਾਵਾਂਗਾ ਇਹਦੇ ਨਾਲ, ਇਹਨਾਂ ਨੂੰ ਟਿਕਟ ਦੇ ਦਿਓ ਜਿਹਨੂੰ ਤੁਸੀਂ ਚੌਹਾਂ 'ਚੋਂ ਦੇਣੀ ਹੈ। raghav chadha ਨੇ ਮੈਨੂੰ ਉੱਨੀ ਤਰੀਕ ਨੂੰ ਬੁਲਾਇਆ, ਕਹਿੰਦਾ ਕਿਆ ਕਰਨਾ ਹੈ ਇਸ ਤਰ੍ਹਾਂ। ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕੇ ਦੱਸਿਆ ਕਿ ਉਸ ਬਲੈਕ ਨੂੰ ਟਿਕਟ ਨਾ ਦਿਓ। ਕਹਿੰਦਾ ਹਾਂ ਮੇਰਾ ਨਾਮ ਵੀ ਬਦਨਾਮ ਹੋ ਰਿਹਾ, ਚੱਡਾ ਨਾਮ, ਮੇਰਾ ਨਾਮ ਵੀ ਬਦਨਾਮ ਹੋ ਕਰ ਦਿਆ ਉਸਨੇ, ਵੀ ਉਹ ਮੇਰੇ ਕੋ ਪਤਾ ਲੱਗ ਗਿਆ ਬਲੈਕੀਆ ਹੈ, ਮੈਂ ਉਸਕੋ ਟਿਕਟ ਨਹੀਂ ਦੇਊਂਗਾ। ਮੇਰੇ ਕੋ ਬੋਲਾ ਬੜਾ ਅਹੁਦਾ ਦੇਊਂਗਾ। ਮੈਂ ਕਿਹਾ ਜੀ ਮੇਰੇ ਕੋਲ ਬੜਾ ਅਹੁਦਾ ਨਹੀਂ ਚਾਹੀਦਾ, ਤੁਸੀਂ ਜਿਹਨੂੰ ਟਿਕਟ ਦੇਣੀ ਦੇ ਦਿਓ, ਮੈਂ ਇੱਕ ਪਾਰਟੀ ਦਾ ਵਲੰਟੀਅਰ ਹੋ ਕੇ, ਵਰਕਰ ਹੋ ਕੇ ਕੰਮ ਕਰਾਂਗਾ ਉਸ ਬੰਦੇ ਦੀ। ਉੱਠਣ ਲੱਗੇ ਨੂੰ ਵੀ ਨਾ ਮੈਨੂੰ ਖੜ ਬਾਹਰ ਛੱਡ ਕੇ ਗਿਆ ਜਦ ਦਰਵਾਜ਼ੇ, ਕਹਿੰਦਾ ਜੀ ਮੈਂ ਤੁਹਾਡੇ ਨਾਲ ਜਵਾਨ ਕਰਦਾ, ਮੈਂ ਹੋਰ ਬੰਦੇ ਨੂੰ ਟਿਕਟ ਦੇ ਦਾਂਗਾ, ਮੈਂ ਉਸ ਬੰਦੇ ਨੂੰ ਟਿਕਟ ਨਹੀਂ ਦੇਵਾਂਗਾ। ਹੁਣ ਪਾਰਟੀ ਨੇ ਟਿਕਟ ਉਹਨੂੰ ਬਲੈਕੀ ਨੂੰ ਦੇ ਦਿੱਤੀ ਜੀ। ਮੇਰਾ ਸਿੱਧਾ ਜਿਹਾ ਫੰਡਾ ਹੈ, ਇੱਕ ਬੰਦਾ ਕੋਈ ਅੰਦਰ ਤੇ ਕਰਦਾ ਹੁੰਦਾ, ਪਾਰਟੀ ਰਹਿ ਕੇ ਕਿਸੇ ਦਾ ਵਿਰੋਧ, ਮੈਂ ਬਾਹਰ ਤੇ ਵਿਰੋਧ ਕਰਦਾ। ਜਿੱਥੇ ਮੇਰੀ ਪਾਰਟੀ ਡਿਊਟੀ ਲਾਉਂਗੀ ਕੰਮ ਵਰਕਰ ਨੂੰ, ਉੱਥੇ ਮੈਂ ਕੰਮ ਕਰਾਂਗਾ। ਇਸ ਬੰਦੇ ਦਾ ਥਰੂ ਨਹੀਂ। raghav chadha ਨੇ ਆਪਣੀ ਰਿਸ਼ਤੇਦਾਰੀ ਪਗਾਈ ਹੈ, ਦੋਸਤੀ ਪਗਾਈ ਹੈ, ਜੋ ਵੀ ਕਰਿਆ, ਉਹਨਾਂ ਇਹਨੂੰ ਟਿਕਟ ਦਿੱਤੀ। ਮੈਂ ਇਸ ਬੰਦੇ ਦਾ ਸਖਤ ਲਫ਼ਜ਼ਾਂ 'ਚ ਵਿਰੋਧ ਕਰਦਾ।
ਸਰਲ ਸ਼ਬਦਾਂ 'ਚ ਗੱਲ ਕਰੀਏ,
ਮੈਂ ਆਪਣੀ ਵੋਟ ਮੇਰੀ ਇਸ ਹਲਕੇ 'ਚ ਪੈਣੀ ਹੈ, ਸਮਾਨਪੁਰ ਬੂਥ ਹੈ ਮੇਰਾ, ਹਾਂਜੀ, ਉੱਥੇ ਬੂਥ ਪੈਣੀ ਹੈ, ਮੈਂ ਆਪਣੇ ਬੂਥ 'ਚ ਵੋਟ ਪਾਵਾਂਗਾ ਝਾੜੂ ਨੂੰ ਆਪਣੀ, ਪਰ ਮੈਂ ਇਸ ਬੰਦੇ ਵਾਸਤੇ ਕੋਈ ਕੰਮ ਨਹੀਂ ਕਰਾਂਗਾ ਨਾ।
ਤੁਰੋਗੇ ਨਹੀਂ
ਮੈਂ ਜਿੱਥੇ ਮੈਨੂੰ ਕਹਿਣਗੇ ਮੈਂ ਉੱਥੇ ਡਿਊਟੀ, ਜੇ ਮੇਰੀ ਪਾਰਟੀ ਨੇ ਮੇਰੀ ਲੋੜ ਹੋਈ ਤਾਂ ਮੈਂ ਉੱਥੇ ਕੰਮ ਕਰ ਦਾਂਗਾ।
ਸ਼ਬਦ ਵਾਰ-ਵਾਰ ਵਰਤ ਰਹੇ ਹੋ ਬਲੈਕੀਆ, ਇੰਨਾ ਕੀ ਕਾਰਨ ਹੋ ਗਿਆ?
ਸਾਡੇ ਇਲਾਕੇ 'ਚ ਇਹਨਾਂ ਦੀ ਨੂਰਪੁਰ ਦੀ ਚਾਲੀ ਸਾਲ ਦੀ ਦੁਕਾਨ ਆ, ਅਸੀਂ ਵੀ ਆੜ੍ਹਤ ਉੱਥੇ ਕਰਦੇ ਰਹੇ ਨੇ, ਉਹ ਸਿੱਟਦੇ ਰਹੇ ਜੀ। ਸਾਰੇ ਲੋਕਾਂ ਨੂੰ ਪਤਾ ਹੈ ਕਿ ਆਪਣੇ ਸਿਲੰਡਰ ਚੋਰ ਵੀ ਇਹਨਾਂ ਨੂੰ ਕਹਿੰਦੇ, ਸਿਲੰਡਰ ਬਲੈਕ 'ਚ ਲੈ ਕੇ ਜਦੋਂ ਸਿਲੰਡਰ ਨਹੀਂ ਲੋਕਾਂ ਨੂੰ ਮਿਲਦੇ ਤੇ ਸਿਲੰਡਰ ਬਲੈਕ 'ਚ ਵੇਚਦੇ ਸੀ, ਗੈਸ ਵੀ ਬਲੈਕ 'ਚੋਂ ਜੋ ਕੱਢ ਕੇ ਵੇਚਦੇ ਰਹੇ। ਖਾਦ ਚੋਰ ਦੋ ਹਜ਼ਾਰ ਦੋ ਤੋਂ ਸੱਤ ਤੱਕ ਕਾਂਗਰਸ ਦੀ ਸਰਕਾਰ ਰਹੀ, ਇਹਨਾਂ ਦਾ ਫਾਦਰ ਹੋ ਰਿਹਾ ਜਦ ਲੋਕਾਂ ਨੇ ਉਹਨੇ ਖਾਦ ਕਿੰਨੀ ਬਲੈਕ ਵੇਚੀ। ਆਮ ਸੋਸਾਇਟੀ 'ਚ ਖਾਦ ਨਹੀਂ ਮਿਲਦੀ, ਇਹਦੀ ਦੁਕਾਨ 'ਤੇ ਖਾਦ ਬਲੈਕ ਹੀ ਮਿਲਦੀ ਸੀ। ਅੱਜ ਵੀ ਇਹਦੀ ਦੁਕਾਨ 'ਤੇ ਚੱਲ ਜਾਓ, ਖਾਦ ਦੇ ਨਾਲ ਇੱਕ ਬੂਸਟਰ ਦਾ ਪੈਕਟ ਦਿੰਦੇ ਆ, ਤਾਂ ਖਾਦ ਦੀ ਬੋਰੀ ਦਿੰਦੇ ਆ। ਸੋਸਾਇਟੀ ਨਾਲ ਤੇ ਸੌ ਰੁਪਇਆ ਪੰਜਾਹ ਰੁਪਏ ਜ਼ਿਆਦਾ ਮਹਿੰਗੀ ਦਿੰਦੇ, ਨਾਲ ਬੂਸਟਰ ਵੇਚਦੇ ਦੋ ਸੌ ਰੁਪਏ ਦਾ ਆਪਣਾ। ਆਰ ਟੀ ਆਈਆਂ ਪਾਈਆਂ ਛੇ ਸੌ ਆਰ ਟੀ ਆਈ ਨਾ, ਇੱਕ ਆਰ ਟੀ ਆਈ ਦਾ ਕੋਈ ਹੱਲ ਹੋਇਆ? raghav chadha ਨੂੰ ਕਮਾਊ ਪੁੱਤ ਮਿਲ ਗਿਆ, ਆਰ ਟੀ ਆਈਆਂ ਪਾਓ, ਪੈਸੇ ਲਓ, ਠੇਕੇਦਾਰਾਂ ਤੇ ਅਫਸਰਾਂ ਦੇ ਜੋ ਵੀ, ਮੈਨੂੰ ਨਹੀਂ ਪਤਾ ਕਿੱਥੇ ਗਿਆ ਕਰਵਾ ਹੈ। ਇਸ ਕਰਕੇ ਆਰ ਟੀ ਆਈ ਦਾ ਕਹਿੰਦੇ ਨੇ ਸਪੈਸ਼ਲਿਸਟ ਹੈ, ਸਪੈਸ਼ਲਿਸਟ ਦਾ ਮਤਲਬ ਹੱਲ ਵੀ ਨਿਕਲਣਾ ਚਾਹੀਦਾ। ਆਰ ਟੀ ਆਈ ਪਾਈ ਜੀ, ਪ੍ਰੈਸ ਕਰੀ ਹੈ, ਪੈਸੇ ਲਏ, ਗੱਲ ਖਤਮ। ਮੈਂ ਨਹੀਂ ਕਹਿੰਦਾ, ਜਨਤਾ ਕਹਿੰਦੀ ਹੈ ropar ਦੀ।
ropar ਦੇ ਵਕੀਲਾਂ 'ਚ ਪੁੱਛ ਲਓ। ਮੈਂ ਵੀ ਪਾਰਟੀ ਨੂੰ ਕਿਹਾ, ਮੈਂ ਕਿਹਾ ਵਕੀਲ ਸਾਡੇ ropar, ਉੱਥੇ ਜਾ ਕੇ VOTING ਕਰਾ ਲਓ, ਪਤਾ ਕਰ ਲਓ ਇਹਦੇ ਬਾਰੇ। ਨੂਰਪੁਰ ਬੇਦੀ ਸਾਰੇ ਲੋਕ ਇਹਨਾਂ ਨੂੰ ਬਲੈਕੀਆ ਕਹਿੰਦੇ, ਪਰਿਵਾਰ ਨੂੰ ਕਹਿੰਦੇ ਆ। ਹੁਣ ਇਹਦੇ ਪਤਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਜਿਸ ਜੇ ਮੈਨੂੰ ਪਤਾ ਵਾ, ਮੈਂ ਹੱਡ ਨਹੀਂ ਚੱਬ ਸਕਦਾ, ਮੈਂ ਨਹੀਂ ਚੱਬ ਸਕਦਾ। ਮੈਨੂੰ ਰਾਜਨੀਤੀ ਦਾ ਨਹੀਂ ਕੋਈ, ਮੈਂ ਪਹਿਲਾਂ ਮੇਰਾ ਪਰਿਵਾਰ ਕਿਤੇ ਰਾਜਨੀਤੀ ਥੋੜ੍ਹਾ ਤਾਂ ਮੇਰਾ, ਮੈਂ ਤਾਂ ਇੱਕ ਦਿਹਾੜੀ ਕਮਾਉਣ ਵਾਲਾ ਬੰਦਾ ਦਾ ਕੰਮ ਕਰਨ ਵਾਲਾ, ਅੱਜ ਵੀ ਮੈਂ ਦਿਹਾੜੀ ਕਰਕੇ ਕੰਮ ਕਰ ਲਾਂਗਾ। ਜੇ ਪਾਰਟੀ ਨੂੰ ਮੇਰੀ ਲੋੜ ਹੋਈ, ਮੈਂ ਇੱਕ ਵਰਕਰ ਦੀ ਤਰ੍ਹਾਂ ਜਿੱਥੇ ਪਾਰਟੀ ਮੇਰੀ ਡਿਊਟੀ ਨੇ ਉੱਥੇ ਕੰਮ ਕਰਾਂਗਾ।
ਵੀ ਤਾਲਮੇਲ ਰੱਖਣਗੇ, ਨਿਰਾਸ਼ਾ ਤਾਂ ਦੇਖਦੇ ਹੋਏ ਪਾਰਟੀ ਦੇ ਖਿਲਾਫ।
ਬਿਮਲ ਜੀ, ਤੁਸੀਂ ਪਹਿਲੇ ਕਿਹੜੇ ਚੈਨਲ ਤੇ ਕ- ਉਹਦਾ ਅਖਬਾਰ 'ਚ ਕੰਮ ਕਰਦੇ ਸੀ? ਕਿ ਪਹਿਲੇ ਪਹਿਲਾਂ ਸਟਾਰਟਿੰਗ ਕਿਹੜਾ ਅਖਬਾਰ ਸੀ ਤੁਹਾਡਾ? ਕਿਹੜਾ ਅਖਬਾਰ ਸੀ ਪਹਿਲਾਂ ਦੱਸਿਓ ਮੈਨੂੰ। ਤੁਸੀਂ ਵੀ ਆਪਣਾ ਚੈਨਲ ਬਦਲ ਲੈਂਦੇ ਐ, ਹੈਂ। ਕਾਂਗਰਸ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਚੈਨਲ ਬਦਲਦੇ ਐ, ਹਰ ਇਨਸਾਨ ਨੇ ਕਿਤੇ, ਹੁਣ ਮੈਂ ਟਰਾਂਸਪੋਰਟ ਦਾ ਮੇਰੀ ਰਾਣਾ ਜੀ ਨੇ ਦੱਸਿਆ ਵੀ ਵੇਚਤੀ ਸਾਰੀ ਇਹਨਾਂ ਨੇ ਖਵਾ ਲਈ, ਸਾਰਾ ਖੁੱਲ੍ਹੇ ਹੈ।
ਵਿਕਲਪ ਖੁੱਲ੍ਹੇ ਹੈ।
ਜੇ ਮੇਰੇ ਤੇ ਨਹੀਂ ਵਰਕਰ ਵਾਂਗੂ ਕੰਮ ਕਰਾਉਣਾ ਤਾਂ ਕਰਾਈ ਜਾਣ। ਜੇ ਇਹ ਨਹੀਂ ਕਿਹਾ ਤੂੰ ਪਾਰਟੀ ਦੇ ਬਾਹਰ ਜਾ, ਪਾਰਟੀ ਦੇ ਖਿਲਾਫ ਬੋਲ ਗਿਆ, ਫਿਰ ਤਾਂ ਬੰਦੇ ਨੂੰ ਕੁਝ ਕਰਨਾ ਹੀ ਪੈਣਾ। ਹਜੇ ਮੈਂ ਪਾਰਟੀ ਨਾਲ ਹੈ, ਕੇਜਰੀਵਾਲ ਸਾਹਿਬ ਨਾਲ ਮੇਰੀ ਇੱਕ ਇੱਛਾ ਦਿਲ ਦੀ ਕਿ ਭਗਵੰਤ ਮਾਨ ਸੀਐਮ ਬਣ ਜੇ ਪੰਜਾਬ ਦਾ।
ਜੇ ਜੇ ਲੋੜ ਪਈ ਜੇ ਲੋੜ ਪਈ ਤਾਂ ਲੱਕ ਅਜਮਾ ਸਕਦੇ ਆ ਆਪਣਾ ਲੱਕ।
ਹੈਂ, ਮੇਰੀ ਲੱਕ ਦੀ ਗੱਲ ਨਹੀਂ ਹੈ। ਮੈਂ ਕਹਿੰਦਾ ਅੱਜ ਵੀ ਮੇਰੇ ਦਿਲ ਦੀ ਇੱਕ ਇੱਛਾ ਕਿ ਭਗਵੰਤ ਮਾਨ ਨੇ ਬਹੁਤ ਮਿਹਨਤ ਕਰੀ, ਉਹ ਸੀਐਮ ਬਣ ਜੇ।
ਹੂੰ
ਕੇਜਰੀਵਾਲ ਸਾਹਿਬ ਮੇਰੇ ਨੈਸ਼ਨਲ ਲੀਡਰ ਹੈ, ਕੋਈ ਪ੍ਰਧਾਨ ਮੰਤਰੀ ਬਣ ਜੇ। ਹਾਂ, ਹੁਣ raghav chadha ਨੂੰ ਲੱਗਿਆ ਕਿ ਮੇਰੇ ਖਿਲਾਫ ਬੋਲਤਾ ਹੀ ਨਾ, ਜਿਵੇਂ ਉਹਨਾਂ ਪਾਰਟੀ 'ਚ ਮੈਨੂੰ ਰੱਖਣਾ ਹੋਇਆ ਵਰਕਰ ਕਰਕੇ, ਮੈਨੂੰ ਕਹਿੰਦਾ ਤੈਨੂੰ ਮੈਂ ਅਹੁਦਾ ਦੇਣਾ ਬੜਾ। ਮੈਂ ਕਿਹਾ ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਇੱਕ ਵਲੰਟੀਅਰ ਹੋ ਕੇ ਵਰਕਰ ਹੋ ਕੇ ਕੰਮ ਕਰਾਂਗਾ, ਪਰ ਇੱਕ ਮੇਰੀ ਇੱਛਾ ਜ਼ਰੂਰ ਸੁਣ ਲਈ ਵੀ ਇਹ ਬੰਦੇ ਬਲੈਕੀ ਨਾਲ ਮੈਂ ਨਹੀਂ ਚੱਲਾਂਗਾ। ਜੇ ਹੁਣ ਉਹਨਾਂ ਸਵੇਰ ਨੂੰ ਇਹਨੂੰ ਪਾਰਟੀ ਦੇ ਬਾਹਰ ਕੱਢਣਾ ਤਾਂ ਵੀ ਕੋਈ ਪਤਾ ਨਹੀਂ। ਤਾਂ ਮੈਂ ਡਰਦਾ ਨਹੀਂ ਕਿਸੇ ਗੱਲ ਤੇ। ਹਰ ਬੰਦਾ ਆਪਣੇ ਜਿਹੜਾ ਬੋਲਦਾ ਹੁੰਦਾ ਕਿਸੇ ਗੱਲ ਤੇ ਬੋਲ ਦਿੰਦਾ। ਫਿਰ ਮੈਂ ਬਹੁਤ ਕੁਛ ਕਰਾਂਗਾ, ਫਿਰ ਮੈਂ ਕਟਹਿਰੇ ਖੜ੍ਹਾ ਕਰਾਂਗਾ ਇਹਨਾਂ ਨੂੰ ਸਾਰਿਆਂ ਨੂੰ। ਇੱਥੇ ਨਹੀਂ ਕਰਾਂਗਾ, ਹਰਿਮੰਦਰ ਸਾਹਿਬ ਦੀ ਧਰਤੀ 'ਤੇ ਕਰਾਂਗਾ। ਉੱਥੇ ਬੁਲਾਵਾਂਗੇ ਇਹਨਾਂ ਨੂੰ ਵੀ ਇੱਥੇ ਸੱਚਾਈ ਬੋਲੀ ਜਾਣੀ ਹੈ। ਜਿਹੜੇ ਮੇਰੇ ਉੱਪਰ ਆਰੋਪ ਲਾਣੇ ਆ, ਮੈਂ ਉਸ ਆਰੋਪ ਦਾ ਵੀ ਜਵਾਬ ਹਰਿਮੰਦਰ ਸਾਹਿਬ ਦੇਵਾਂਗਾ। ਪਾਰਟੀ ਆਰੋਪ ਲਾਉਂਦੀ ਹੁੰਦੀ ਨਾ ਕੱਢਣ ਲੱਗੇ ਨਾ, ਸੰਦੋਏ ਨਾ ਕਰਤਾ, ਸੰਦੋਏ ਨਾ ਕੁੱਟ ਰਿਹਾ, ਉੱਥੇ ਜਾ ਕੇ ਮੈਂ ਸਾਰੇ ਆਰੋਪਾਂ ਦਾ ਹੱਲ ਕਰਾਂਗਾ। ਉੱਥੇ ਇਹਨਾਂ ਨੂੰ ਬੁਲਾਵਾਂਗਾ ਜਾ ਕੇ ਹਰਿਮੰਦਰ ਸਾਹਿਬ ਦੀ ਧਰਤੀ 'ਤੇ। ਇਹ ਵੀ ਮੈਂ ਇਹਨਾਂ ਨੂੰ ਚੈਲੰਜ ਕਰਦਾ।
ਹੁਣ
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਜੀ।
ਫਿਰ ਵੀ ਤੁਹਾਨੂੰ ਕਿਆ ਅਨੁਭਵ ਹੈ?
ਮੈਂ ਤਾਂ ਮੇਰੀ ਤਾਂ ਸ਼ੁਭ ਕਾਮਨਾਵਾਂ ਕਿ ਪੰਜਾਬ 'ਚ ਤਿਹੱਤਰ ਸੀਟਾਂ ਦੇਤੀਆਂ, ਆਮ ਆਦਮੀ ਪਾਰਟੀ ਸਰਕਾਰ ਬਣਾ, ਭਗਵੰਤ ਮਾਨ ਸੀਐਮ ਬਣਨਾ ਚਾਹੀਦਾ, raghav chadha ਸੀਐਮ ਨਹੀਂ ਬਣਨਾ ਚਾਹੀਦਾ। ਅੱਜ ਕੱਲ੍ਹ ਮੈਂ ਇੱਕ ਦਿਨ ਹੁਣ ਦਿੱਲੀ ਚਲ ਗਿਆ, ਮੈਂ ਦੋ ਦਿਨ ਪਹਿਲਾਂ, ਪੰਦਰਾਂ ਕੁ ਦਿਨ ਪਹਿਲਾਂ ਰਜਿੰਦਰ ਨਗਰ, ਉੱਥੇ ਕਹਿੰਦੇ ਜੀ ਰਾਘਵ ਸੀਐਮ ਜਾ ਰਿਹਾ ਪੰਜਾਬ 'ਚ, ਸੀਐਮ ਬਣ ਰਿਹਾ ਰਾਘਵ, raghav chadha ਸੀਐਮ ਨਹੀਂ ਬਣਨਾ।
ਅੱਛਾ ਸੰਦੋਆ ਸਾਹਿਬ, ਹਾਂ, ਤੁਹਾਡੀ ਗੱਲ ਨੂੰ ਕੱਟਦੇ ਹਾਂ। ਪਿਛਲੀ ਵਾਰ ਵੀ ਮਾਰ ਖਾਧੀ ਪਾਰਟੀ ਨੇ, ਹੁਣ ਤੱਕ ਵੀ ਐਲਾਨਿਆ ਨਹੀਂ ਜਾ ਰਿਹਾ। ਕੀ ਲੱਗਦਾ ਦਿੱਲੀ ਤੋਂ ਲਾਂਚ? ਅੱਛਾ, ਤੁਹਾਡੇ ਮਾਫ ਕਰਨਾ, ਇੱਕ ਆਦਮੀ ਪਾਰਟੀ ਦੀ।
ਮੈਂ ਤੁਹਾਡਾ ਚੈਨਲ ਚੱਲਦਾ ਹੈ। ਪਹਿਲੇ ਨਾ ਜਰਨੈਲ ਸਿੰਘ ਸਾਡੇ ਵਿਚਾਰੇ ਤਿਲਕ ਨਗਰ ਵਾਲੇ, ਉਹਨਾਂ ਨੂੰ ਇੱਥੇ ਚਾਰਜ ਲਾਤਾ, ਉੱਥੇ ਤਿਲਕ ਨਗਰ 'ਚ ਫੈਲ ਗਈ। ਮੇਰੇ ਵੀ ਹੁਣ ਸਾਰੇ ਜਾਣ ਪਛਾਣ, ਕਿਉਂਕਿ ਮੈਂ ਦਿੱਲੀ ਵੀਹ ਸਾਲ ਰਿਹਾ। ਉੱਥੇ ਕਹਿੰਦੇ ਜੀ ਉਹ ਬਣਨਾ ਸੀਐਮ ਜਰਨੈਲ ਸਿੰਘ। ਮੈਂ ਯਾਰ ਇੱਦਾਂ ਦੀ ਗੱਲ ਨਹੀਂ, ਉਹਦਾ ਵਿਚਾਰਾ ਰਿਜ਼ਰਵ ਲੱਗਿਆ। ਹੁਣ ਰਜਿੰਦਰ ਨਗਰ 'ਚ raghav chadha ਨਾਲ ਵੀ ਇੱਕ ਟੀਮ ਬਣਾ ਲਈ ਇੱਥੇ ਕਿ raghav chadha ਨਾਲ ਸੀਐਮ ਬਣਨਾ, ਸਰਕਾਰ ਮੈਂ ਚਲਾਉਣੀ ਹੈਗੀ ਹੈ। ਮੈਂ ਪੰਜਾਬ ਦੇ, ਸਾਡੇ ਕੇਜਰੀਵਾਲ ਸਾਹਿਬ ਬੜੇ ਸਿਆਣੇ ਲੀਡਰ ਨੇ ਕਿ ਪੰਜਾਬ ਦਾ ਹੀ ਬੰਦਾ ਮੁੱਖ ਮੰਤਰੀ ਬਣੂਗਾ, ਪੰਜਾਬ ਦਾ ਹੀ ਚਾਹੀਦਾ, ਜਿਹਨੂੰ ਉਹ ਬਣਾਉਣਗੇ ਉਹ ਮਨਜ਼ੂਰ ਹੋਣਾ ਹੈ ਲੋਕਾਂ ਨੂੰ। ਰਵਿੰਦਰ ਜੀ ਸੀਐਮ ਸਾਹਿਬ ਸਾਡੇ ਬੜੇ ਸਿਆਣੇ ਲੀਡਰ ਨੇ, ਹੈ। ਪਰ raghav chadha ਜੋ ਕੰਟਰੋਲ ਕਰਦਾ ਹੈ, ਜਿਹੜੇ raghav chadha ਨੇ ਅੱਜ ਮੈਨਿੰਗ ਦੇ ਮੁੱਦੇ ਚੱਕੇ ਹੈ, ਇਹ ਤਾਂ ਆਪਾਂ ਪੰਜ ਸਾਲ ਤੋਂ ਲੜਦੇ ਆ। ਤੂੰ ਤੁਹਾਡੇ ਸਾਹਮਣੇ ਮੈਂ ਅਫਸਰਸ਼ਾਹੀ ਇੱਕ ਬੰਦਾ ਦਾ ਇੱਕ ਇੱਕ ਐਮ ਐਲ ਏ ਜਿਹਨਾਂ ਅੱਠ ਵਜੇ ਡਾਕਟਰ ਹਸਪੀਟਲ 'ਚ ਬਿਠਾ ਲਤੇ, ਐਸ ਡੀ ਐਮ ਬਿਠਾ ਲਤੇ, ਸਾਰਿਆਂ ਨੇ ਮੇਰੇ 'ਤੇ ਪਰਚੇ ਵੀ ਉਹ ਤੁਹਾਡੇ ਸਾਹਮਣੇ ਤਿੰਨ ਸੌ ਚੁਰੰਜਾ ਦਾ ਪਰਚਾ ਕਿੱਡਾ ਬੜਾ ਬੜਾ ਖਤਰਨਾਕ, ਮੇਰਾ ਸਰਕਾਰ ਨੇ ਮੇਰਾ ਜੀਣਾ ਹਰਾਮ ਕਰਤਾ ਹੈ।
ਉਸ ਤੋਂ ਬਾਅਦ ਮੈਨਿੰਗ ਦੇ ਖਿਲਾਫ ਜਿਹੜੀ ਅੱਜ ਇਹ ਮੈਨਿੰਗ ਦੇ ਖਿਲਾਫ ਗਿਆ ਹੈ, ਜੇ ਚੰਨੀ ਮੈਨਿੰਗ ਕਰਦਾ ਹੈ,
ਹੂੰ
ਚੰਨੀ ਮੈਨਿੰਗ ਕਰਦਾ, ਇਹ ਪੰਜ ਸਾਲ ਮੇਰੇ ਸਾਹਮਣੇ ਤੁਹਾਡੇ ਸਾਹਮਣੇ ਕਿੰਨੀ ਲੜਾਈ ਹੋਈ, ਪੱਗਾਂ ਲਹੀਆਂ, ਕਿੰਨੀ ਲੜਾਈ ਲੜੀ ਮੈਨਿੰਗ ਦੇ ਖਿਲਾਫ, ਮੁੱਦੇ ਚੁੱਕਦਾ ਰਿਹਾ ਮੈਂ।
ਆਖਰੀ ਸੰਦੋਆ ਸਾਹਿਬ, ਆਖਰੀ ਸਵਾਲ, ਟਰਾਂਸਪੋਰਟ ਦਾ ਕੰਮ ਵੇਚ ਸਿਆਸਤ ਤੋਂ ਵੀ ਪਰੇ ਕਰ ਦਿੱਤਾ ਟਿਕਟ ਦੇ ਤੌਰ ਤੇ, ਹੁਣ ਕੀ ਕਰੋਗੇ ਫਿਰ?
ਦੇਖੋ, ਮੇਰੇ ਕੋਲ ਜ਼ਮੀਨ ਹੈਗੀ ਹੈ, ਕਿਸਾਨ ਪਹਿਲਾਂ ਕਿਸਾਨ ਰਿਹਾ ਹੈ, ਖੇਤੀਬਾੜੀ ਕਰਦਾ ਹੈ। ਮੈਂ ਐਮ ਐਲ ਏ ਬਣ ਕੇ ਕਦੇ ਆਪਣੀ ਖੇਤੀ ਤਾਂ ਨਹੀਂ ਛੱਡੀ। ਅੱਜ ਵੀ ਮੇਰਾ ਪਰ ਮੇਰਾ ਬੇਟਾ ਜਾਂ ਅਠਾਰਾਂ ਸਾਲ ਦਾ ਹੋਣਾ ਉਹਨਾਂ ਤੀਹ ਦਸੰਬਰ ਨੂੰ, ਉਹ ਖੇਤੀਬਾੜੀ ਕਰਦਾ, ਮੈਂ ਕਰਦਾ। ਹੁਣ ਮੈਂ ਆਹ ਛੇ ਮਹੀਨੇ ਤਾਂ ਨਹੀਂ ਕਰੀ ਕਿਉਂਕਿ ਜ਼ਿਆਦਾ ਰੁਝੇਵੇਂ ਰਹੇ ਆ, ਆਪ ਨਹੀਂ ਮੈਂ ਖੇਤ ਜਾਂਦਾ, ਨਹੀਂ ਮੈਂ ਰੋਜ਼ ਸਵੇਰੇ ਉੱਠ ਕੇ ਖੇਤ ਜਾਂਦਾ ਸੀ, ਕਿਸਾਨੀ ਦਾ ਕੰਮ ਕਰਦਾ, ਕਿਸਾਨਾਂ ਦਾ ਕੰਮ ਕਰਾਂਗਾ। ਪਹਿਲਾਂ ਵੀ ਆਪ ਫਸਲ ਬੀਜੀ ਹੈ, ਹੁਣ ਹੋਰ ਜ਼ਿਆਦਾ ਥੋੜ੍ਹੀ ਸਖਤ ਮਿਹਨਤ ਕਰ ਲਾਂਗੇ, ਸਬਜ਼ੀਆਂ ਲਾ ਲਾਂਗੇ, ਪਿਆਜ਼ ਲਾ ਲਾਂਗੇ, ਭੁੱਕੀਆਂ ਲਾ ਲਾਂਗੇ, ਰਾਘਵ ਚੱਡੇ ਨੂੰ ਖਿਲਾਇਆ ਕਰਾਂਗੇ ਉੱਥੇ ਗੋਭੀ ਨੇ ਕੇ ਵੇਲਾ ਖਾ ਕਾਕਾ, ਹੁਣ ਤੂੰ ਇੱਥੇ ਬੈਠ ਕੇ ਗੋਭੀ, ਠੀਕ ਹੈ। ਇਸ ਕਰਕੇ ਰਾਘਵ ਚੱਡੇ ਵਾਸਤੇ ਸਬਜ਼ੀਆਂ ਬੀਜਾਂਗਾ ਪੂਰੀਆਂ।
ਪਾਰਟੀ ਤਾਲਮੇਲ ਕੀਤਾ ਗਿਆ ਟਿਕਟ ਤੋਂ ਬਾਅਦ, ਹੁਣ ਐਲਾਨਣ ਤੋਂ ਬਾਅਦ?
ਮੈਂ ਕੀ ਕਹਿੰਦਾ ਜੀ, ਪਾਰਟੀ ਨਾਲ ਮੇਰੀ ਪਹਿਲੀ ਗੱਲ ਹੋ ਚੁੱਕੀ ਸੀ ਇਸ ਬਾਰੇ ਤੇ।
ਅੱਛਾ ਸੰਦੋਆ ਸਾਹਿਬ, ਇੱਕ ਬੜਾ ਗੰਭੀਰ ਆਰੋਪ ਸਾਹਮਣੇ ਆ ਰਿਹਾ ਕਿ
ਪਾਰਟੀ ਨੇ ਜੇ ਕਿਸੇ ਨੂੰ ਨਾ ਪਤਾ ਹੁੰਦਾ, ਮੈਨੂੰ ਤੇਰਾਂ ਨਵੰਬਰ ਦਾ ਪਤਾ ਸੀ, ਮੈਨੂੰ ਬੁਲਾਇਆ ਸੀ ਸੀ ਐਮ ਨੇ, ਦਿੱਲੀ ਗਿਆ ਸੀ ਮੈਂ, ਸ਼ਨੀਵਾਰ ਦਾ ਦਿਨ ਸੀ, ਮੇਰੀ ਭਾਣਜੀ ਦਾ ਵਿਆਹ ਤਾਂ ਰਾਤ ਨੂੰ ਮੈਨੂੰ ਵਾਪਸ ਆਉਣਾ ਪਿਆ। ਉਸੇ ਦਿਨ ਮੈਂ ਗਿਆ ਸੀ, ਮੈਨੂੰ ਬੁਲਾਇਆ ਸੀ ਦਿੱਲੀ, ਉਹਨਾਂ ਨੇ ਦੱਸਿਆ ਇਲੈਕਸ਼ਨ ਨਹੀਂ ਲੜਨਾ, ਠੀਕ ਹੈ, ਪਰ ਇੱਕ ਮੇਰੀ ਨਾਲ ਕੁਆਲਿਟੀ ਹੋਊਗੀ ਕਿ ਇਸ ਬਲੈਕੀਏ ਨੂੰ ਤੁਸੀਂ ਇਲੈਕਸ਼ਨ ਨਹੀਂ ਲੜਾਓਗੇ।
ਹੋਰ ਪਾਰਟੀਆਂ ਅਪਰੋਚ ਕਰਦੀਆਂ ਹੋਣਗੀਆਂ।
ਸੰਦੋਆ ਸਾਹਿਬ, ਕਿੰਨੇ ਲੋਕਾਂ ਨੇ ਟਿਕਟ ਟਿਕਟ ਅਪਲਾਈ ਕੀਤੀ ਸੀ? ਕਿੰਨੇ ਲੋਕਾਂ ਨੇ ਤੁਹਾਡੇ, ਤੁਸੀਂ ਵੀ ਅਪਲਾਈ ਕੀਤੀ ਸੀ ਕਿ ਅਪਲਾਈ ਕਰਨੀ ਹੈ ਜਾਂ ਕਰਨੀ ਸੀ ਅਜੇ ਕੀ?
ਇਸ ਪਾਰਟੀ 'ਚ ਅਪਲਾਈ ਵਾਲਾ ਫਾਰਮੂਲਾ ਨਹੀਂ ਹੈਗਾ ਜੀ। ਮੈਂ ਤਾਂ ਇਸ ਪਾਰਟੀ 'ਚ ਉਹ ਨਹੀਂ ਦੇਖਦਾ, ਪੀ ਐਸ ਸੀ ਦੀ ਮੀਟਿੰਗ ਵੀ ਬਹਿੰਦੀ ਹੋਊਗੀ, ਕਿਤੇ ਕੈਂਡੀਡੇਟ ਚੁਣਦੇ ਹੋਣਗੇ, ਮੈਨੂੰ ਨਹੀਂ ਪਤਾ।
ਫਿਰ ਕਿੱਦਾਂ ਟਿਕਟਾਂ ਦੇ ਦਿੰਦੇ?
ਇਹ ਰਾਘਵ ਤੇ ਇੱਕ ਸੰਦੀਪ ਪਾਠਕ I T I the professor ਹੈ, ਉਹ ਸਰਵੇ ਸੁਰਵੇ ਕਰਦਾ ਹੈ, ਉਹ ਟਿਕਟਾਂ ਵੰਡਦਾ। ਇੱਕ ਉਹਨਾਂ ਦੀਪਕ ਚੌਹਾਨ ਰੱਖਿਆ ਵਾ ਕਿ ਇੱਕ ਰਾਘਵ, ਇਹ ਤਿੰਨ ਦੋ ਤਿੰਨ ਜਣੇ ਆ ਜੀ ਜਿਹੜੀਆਂ ਟਿਕਟਾਂ ਦਿੰਦੇ ਹੈ, ਕਿਸੇ ਦੀ ਅਪਲਾਈ ਨਹੀਂ ਕਰਦੇ। ਜਦੋਂ ਟਿਕਟ ਐਲਾਨ ਹੋਈ ਤਾਂ ਪਤਾ, ਮੈਨੂੰ ਤਾਂ ਤਾਂ ਪਤਾ ਲੱਗਿਆ ਕਿ ਮੈਨੂੰ ਪਹਿਲਾਂ ਬੁਲਾਇਆ ਸੀ ਉਹਨਾਂ ਨੇ ਵੀ ਤਾਂ ਇਲੈਕਸ਼ਨ ਨਹੀਂ ਲੜਨਾ। ਮੈਂ ਠੀਕ ਹੈ ਸਰ, ਪਰ ਮੇਰੀ ਵੀ ਇੱਕ ਸ਼ਰਤ ਨਾਲ। ਹਾਂ, ਅਗਰ ਰਾਘਵ ਨਾਈ 'ਤੇ ਕੋਈ ਜ਼ਿਆਦਾ ਬੋਲਿਆ, ਮੈਂ ਉਹਨਾਂ ਨੂੰ ਕਟਹਿਰੇ ਖੜ੍ਹਾ ਕਰਾਂਗਾ ਹਰਿਮੰਦਰ ਸਾਹਿਬ ਦੀ ਧਰਤੀ 'ਤੇ। ਮੇਰੇ ਕੋਲ ਬਹੁਤ ਕੁਛ ਹੈ ਪਾਰਟੀ ਬਾਰੇ, ਮੈਂ ਪਾਰਟੀ ਬਚਾਈ ਵੀ ਹੈਗੀ ਹੈ। ਜਿੱਥੇ ਕੇਜਰੀਵਾਲ ਨੇ ਅਮਰਜੀਤ ਨੂੰ ਯੂਜ ਕਰਿਆ, ਉੱਥੇ ਅਮਰਜੀਤ ਨੇ ਯੂਜ ਖੋਇਆ, ਠੀਕ ਹੈ। ਇਸ ਕਰਕੇ ਮੈਂ ਬਾਹਲਾ ਕੁਛ ਨਹੀਂ ਮੰਨਦਾ, ਮੇਰੇ ਸੀ ਐਮ ਸਾਹਿਬ ਲੀਡਰ ਹੈ, ਕੇਜਰੀਵਾਲ ਸਾਹਿਬ, bhagwant mann ਮੇਰੇ ਲੀਡਰ ਹੈ। ਜਿੱਥੇ ਉਹਨਾਂ ਬਹਿਸ ਕਰਨੀ ਉੱਥੇ ਕਰ ਲਾ raghav chadha ਕਿ ਮੈਂ ਆਹ ਗੱਲ ਨਹੀਂ ਕਹੀ ਔਰ ਮੈਨੂੰ ਵਿਸ਼ਵਾਸ ਦਿੱਤਾ, ਮੈਨੂੰ ਇਸ ਕਰਕੇ ਬੋਲਣਾ ਪਿਆ। ਜੇ ਉਹ ਮੈਨੂੰ ਨਾ ਕਹਿੰਦਾ ਵੀ ਮੈਂ ਟਿਕਟ ਦੇਣੀ ਹੈ, ਫਿਰ ਕੋਈ ਗੱਲ ਨਹੀਂ ਤੀ। ਹੈਂ, ਜਦੋਂ ਤੁਹਾਨੂੰ ਬੁਲਾਇਆ ਉਹਨਾਂ ਉੱਨੀ ਤਰੀਕ ਨੂੰ, ਮੈਨੂੰ ਉੱਥੇ ਕਿਹਾ ਟਿਕਟ ਦੇਣੀ ਹੈ, ਮੈਂ ਉਹਨੂੰ ਨਹੀਂ ਦਿੰਦਾ ਟਿਕਟ, ਤੇਰੇ ਨਾਲ ਜ਼ਬਾਨ ਹੈ ਮੇਰੀ ਪੱਕੀ, ਭਰਾਵਾਂ ਵਾਲੀ ਜ਼ਬਾਨ ਹੈ, ਦੋਸਤੀ ਜ਼ਬਾਨ। ਮੈਂ ਕਿਹਾ ਠੀਕ ਹੈ ਯਾਰ, ਜਿਹਨੂੰ ਦੇਣੀ ਦੇ ਦੇ, ਮੈਨੂੰ ਮਨਜ਼ੂਰ ਹੈ। ਮੈਨੂੰ ਤਾਂ ਪਹਿਲੇ ਪਤਾ ਸੀ ਟਿਕਟ ਮਿਲਣੀ ਨਹੀਂ, ਮੈਂ ਇਲੈਕਸ਼ਨ ਲੜਨਾ ਨਹੀਂ ਹੈ, ਮੈਨੂੰ ਮਨਾ ਕਰਤਾ। ਮੈਂ ਠੀਕ ਹੈ ਜੀ, ਇਲੈਕਸ਼ਨ ਜ਼ਰੂਰੀ ਥੋੜ੍ਹਾ ਹੁੰਦਾ ਕਿ ਇਲੈਕਸ਼ਨ ਲੜਨੇ ਹੁੰਦਾ ਬੰਦੇ ਨਾਲ, ਜ਼ਰੂਰੀ ਨਹੀਂ ਹਰ ਬੰਦੇ ਨਾਲ ਰਾਜਨੀਤੀ ਕਰਨੀ ਹੋਈ ਹੈ। ਮੈਨੂੰ ਮਨਾ ਕਰਤਾ ਸੀ ਪਾਰਟੀ ਨੇ, ਮੈਂ ਪਾਰਟੀ ਉਸ ਫਿਰ ਵੀ ਪਾਰਟੀ ਵਾਸਤੇ ਕੰਮ ਕਰਿਆ ਜੀ, ਮੈਂ ਮੀਟਿੰਗਾਂ ਵੀ ਕਰਾਈਆਂ। ਤੇਰਾਂ ਨੰਬਰ ਤੋਂ ਬਾਅਦ ਜਿੰਨੀਆਂ ਮੀਟਿੰਗਾਂ ਹੋਈਆਂ ਪਾਰਟੀ ਦੀਆਂ ਮੈਂ ਕਰਾਈਆਂ, ਪਾਰਟੀ ਦੇ ਮੁੱਢ ਚੜ੍ਹ ਕੇ ਕੰਮ ਕਰਿਆ ਜੀ ਮੈਂ।